ਜੀ। ਹਾਂਜੀ, ਇਹ ਦੇਖੋ, ਅੱਜ ਦਾ ਅਸੀਂ ਮੈਗੀ ਦਾ ਜਿਹੜਾ ਡਿਪਾਰਟਮੈਂਟ ਉਹ ਫਿਨਿਸ਼ ਕਰਨ ਤੋਂ ਬਾਅਦ ਤੇ ਦੇਖੋ ਮੈਂ ਨਿਕਾਲ ਰਹੀ ਹਾਂ ਮੱਖਣ। ਤੁਹਾਨੂੰ ਪਤਾ ਮੇਰੇ ਕੋਲ ਨਾ ਹਲਕੀ ਹਲਕੀ ਛੋਟੀ ਛੋਟੀ ਖਿਲੌਣੇ ਟਾਈਪ ਇੱਕ ਮਧਾਣੀ ਹੈ, ਤੇ ਉਹ ਮਧਾਣੀ ਇਸ ਪਤੀਲੇ ਦੀ ਕੁਆਂਟੀਟੀ ਦੇਖਿਆ ਜਾਵੇ ਜ਼ਿਆਦਾ ਹੋਣ ਕਾਰਨ ਮੇਰੇ ਕੋਲ ਮਧਾਣੀ ਦੀ ਸੈਟਿੰਗਸ ਨਹੀਂ ਬੈਠ ਰਹੀ। ਤੇ ਤੁਹਾਨੂੰ ਪਤਾ ਮੱਖਣ ਆਲਰੇਡੀ ਮੈਂ ਨਿਕਾਲ ਚੁੱਕੀ ਹੋਈ ਸੀ, ਤੇ ਅੱਜ ਮੈਂ ਇਹਦਾ ਵੀ ਟਾਈਮ ਪੀਰੀਅਡ ਜਿਹੜਾ ਕਿ ਰੱਖਿਆ ਹੋਇਆ ਸੀ ਕਿ ਮੱਖਣ ਨੂੰ ਘਿਓ ਬਣਾਉਣਾ ਹੈ, ਤੇ ਉਸ ਤੋਂ ਬਾਅਦ ਜਿਹੜੀ ਇਹਦੀ ਲੱਸੀ ਬਚੇਗੀ ਉਹਦੀ ਮੈਂ ਕੜ੍ਹੀ ਰੈਡੀ ਕਰਨੀ ਹੈ। ਵੈਸੇ ਤਾਂ ਦੇਖਿਆ ਜਾਵੇ ਸਾਵਣ 'ਚ ਕੜ੍ਹੀ ਨਹੀਂ ਖਾਂਦੇ, ਬਹੁਤ ਸਾਰਿਆਂ ਦਾ ਮੰਨਣਾ ਹੈ, ਬਟ ਮੈਨੂੰ ਲੱਗਦਾ ਹੈ ਕਿ ਇੱਕ ਵਾਰ ਮੈਂ ਕਿਸੇ ਨੂੰ ਪੁੱਛਾਂਗੀ ਜ਼ਰੂਰ, ਕਿਸੇ ਸਿਆਣੇ ਨੂੰ, ਕਿ ਕੜ੍ਹੀ ਬਣਾ ਸਕਦੇ ਕਿ ਨਹੀਂ ਬਣਾ ਸਕਦੇ। ਤੇ ਇਹ ਦੇਖੋ ਜੀ, ਮੱਖਣ ਨਿਕਲ ਕੇ ਬਾਹਰ ਆ ਗਿਆ। ਤੁਹਾਨੂੰ ਪਤਾ ਮੈਨੂੰ ਨਾ ਇੱਕ ਨਾ ਮੈਸੇਂਜਰ ਦੇ ਵਿੱਚ ਨਾ ਇੱਕ ਇਨਸਾਨ ਕਹਿ ਰਿਹਾ ਹੈ, ਵੈਸੇ ਤਾਂ ਇਨਸਾਨ ਸਾਰੇ ਹੀ ਹੈ, ਬਟ ਫਿਰ ਵੀ ਮੇਰੇ ਮੂੰਹ ਚੋਂ ਨਿਕਲ ਗਿਆ ਇੱਕ ਇਨਸਾਨ ਕਹਿ ਰਿਹਾ, ਤੇ ਉਹਨਾਂ ਨੇ ਮੈਨੂੰ ਕਿਹਾ ਮੈਂ ਤੁਹਾਨੂੰ ਨਾ ਜੱਜ ਨਹੀਂ ਕਰ ਸਕਦਾ ਕਿ ਤੁਸੀਂ ਆਪਣੇ ਘਰ ਦਾ ਕੰਮ ਇੰਨਾ ਕਰ ਸਕਦੇ ਹੋ। ਤੇ ਤੁਹਾਨੂੰ ਪਤਾ ਮੈਂ ਉਸਨੂੰ ਕੀ ਕਹਿੰਦੀ ਆ? ਮੈਂ ਉਸਨੂੰ ਕਹਿੰਦੀ ਆ ਕਿ ਸਾਰਾ ਹੀ ਘਰ ਦਾ ਡਿਪਾਰਟਮੈਂਟ ਮੇਰੇ ਕੋਲ ਹੈ। ਮੇਰੇ ਕੋਲ ਮਤਲਬ ਘਰ ਦਾ ਬੱਚਿਆਂ ਨੂੰ ਦੇਖਣਾ ਜਾਂ ਮਤਲਬ ਖੁਦ ਦਾ ਦੇਖਣਾ, ਹਰ ਇੱਕ ਚੀਜ਼ ਮਤਲਬ ਮੇਰੇ ਕੋਲ ਹੈ। ਤੇ ਇਹ ਸਾਰਾ ਘਰ, ਵਰਕ ਹਾਊਸ, ਘਰ ਦੀ ਕਲੀਨਿੰਗ ਹੈ ਤਾਂ ਕਿ ਬੱਚਿਆਂ ਨੂੰ ਦੇਖਣਾ, ਸਭ ਕੁਝ ਮੇਰੇ ਸਿਰ ਤੇ ਹੁੰਦਾ। ਕਿਉਂਕਿ ਜਦੋਂ ਬੰਦੇ ਦੇ ਇਕੱਲੇ ਤੇ ਪਈਆਂ ਹੋਣ ਨਾ ਭੀੜਾਂ, ਤੇ ਫਿਰ ਉਹਨੂੰ ਆਪਣੇ ਟਾਈਮ ਪੀਰੀਅਡ ਦੇ ਹਿਸਾਬ ਨਾਲ ਸਭ ਕੁਝ ਸੈਟਿੰਗਸ ਕਰਨਾ ਪੈਂਦਾ। ਦੇਖੋ, ਮੈਂ ਚਾਹੁੰਦੀ ਤਾਂ ਮੈਗੀ ਖਾ ਕੇ, ਚਾਹ ਪੀ ਕੇ ਦੋ ਘੜੀਆਂ ਲੇਟੇ ਵੀ ਮਾਰ ਸਕਦੀ ਸੀ, ਬਟ ਮੈਂ ਸੋਚਿਆ ਨਹੀਂ ਯਾਰ, ਮੈਨੂੰ ਲੇਟਣ ਨਾਲੋਂ ਬੈਸਟ ਹੈ ਕਿ ਜਿਹੜਾ ਮੇਰਾ ਵਰਕਿੰਗ ਹੈ, ਕੰਮ ਹੈ, ਉਹ ਮੇਰਾ ਕੰਪਲੀਟ ਹੋ ਜਾਏ। ਤੇ ਦੇਖੋ ਸੇਮ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ, ਕਈਆਂ ਨੂੰ ਲੱਗਦਾ ਯਾਰ ਜ਼ਰੂਰੀ ਨਹੀਂ ਹੁੰਦਾ, ਤੁਸੀਂ ਕਿਸੇ ਨੂੰ ਜੱਜ ਨਾ ਕਰਿਆ ਕਰੋ ਉਹਦੇ ਪਹਿਰਾਵੇ ਨੂੰ ਵੇਖ ਕੇ ਜਾਂ ਉਹਦੀ ਸ਼ਕਲ ਵੇਖ ਕੇ ਜਾਂ ਉਹਦੀਆਂ ਗੱਲਾਂ ਸੁਣ ਕੇ। ਔਰ ਕਿਸੇ ਵੇਲੇ ਹਰ ਇੱਕ ਦੀ ਜਦੋਂ ਅਸੀਂ ਜੱਜਿੰਗ ਕਰਦੇ ਆ ਨਾ, ਉਹ ਕੁਛ ਚੀਜ਼ਾਂ ਸਾਡੇ ਲੇਖੇ ਤੋਂ ਬਾਹਰ ਆ ਜਾਂਦੀਆਂ ਤੇ ਕੁਛ ਚੰਗੀਆਂ ਹੋ ਜਾਂਦੀਆਂ ਨੇ। ਤੇ ਇਸ ਲਈ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼ਾਇਦ ਮੇਰੀਆਂ ਬਹੁਤ ਸਾਰੀਆਂ ਵੀਡੀਓਜ਼ ਨਹੀਂ ਦੇਖੀਆਂ, ਗੱਲਾਂ ਬਾਤਾਂ ਸੁਣਨ ਵਾਲੀਆਂ ਵੀਡੀਓ ਦੇਖੀਆਂ ਨੇ, ਕਦੀ ਚੈੱਕ ਕਰਕੇ ਦੇਖਣਾ ਮੇਰਾ ਪ੍ਰੋਪਰ ਫੁੱਲ ਸਾਈਜ਼ ਜੋ ਵੀ ਮਤਲਬ ਵੀਡੀਓਜ਼ ਨੂੰ ਲੈ ਕੇ ਹੈਗਾ ਜਾਂ ਮੇਰੀ ਫੇਸਬੁੱਕ ਪ੍ਰੋਫਾਈਲ ਨੂੰ ਲੈ ਕੇ ਹੈਗਾ। ਤੇ ਪਤਾ ਨਹੀਂ ਕਿਉਂ ਲੋਕ ਯਾਰ ਜੱਜ ਕਰਦੇ ਰਹਿੰਦੇ ਨੇ, ਮੈਨੂੰ ਇਹ ਨਹੀਂ ਸਮਝ ਲੱਗਦੀ। ਤੇ ਇਹ ਦੇਖੋ ਜੀ, ਇਸ ਤਰ੍ਹਾਂ ਦੀ ਛਾਨਣੀ ਹੈ, ਨੀਚੇ ਅਸੀਂ ਬਾਲ ਲਗਾਇਆ ਹੋਇਆ ਹੈ ਤੇ ਮੱਖਣ ਨਿਕਾਲ ਰਹੇ ਹਾਂ। ਹੁਣ ਤੁਸੀਂ ਮੈਨੂੰ ਐ ਨਾ ਕੋਈ ਕਹਿਣਾ ਕਿ ਮੈਡਮ ਤੁਸੀਂ ਤੇ ਹੱਥ ਨਾਲ ਹੀ ਮੱਖਣ ਕੱਢੀ ਜਾ ਰਹੇ ਹੋ ਤੇ ਆਪਣੇ ਜਰਾ ਹੱਥ ਵੀ ਧੋ ਲਵੋ, ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਛੱਤੀ ਵਾਰ ਤਾਂ ਮੇਰੇ ਹੱਥ ਹੀ ਧੁੱਪਦੇ ਨੇ, ਦੋ ਘੰਟੇ ਤਾਂ ਮੇਰੇ ਕੱਪੜਿਆਂ ਦੇ ਹੱਥ ਵਿੱਚ ਰਹੇ ਨੇ, ਠੀਕ ਹੈ। ਉਸ ਤੋਂ ਬਾਅਦ ਮੈਂ ਮੈਗੀ ਬਣਾਉਣ ਲੱਗਦੀ ਆ, ਮੈਗੀ ਖਾ ਕੇ ਉਸ ਤੋਂ ਬਾਅਦ ਮੈਂ ਆਪਣੇ ਬਰਤਨ ਕਲੀਨ ਕੀਤੇ ਤੇ ਉਹ ਵੀ ਮੇਰੇ ਹੱਥ ਵਾਸ਼ੇਬਲਸ ਹੋ ਗਏ ਆ। ਤੇ ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਹੱਥਾਂ ਨਾਲ ਦੇਖੋ ਯਾਰ ਜਿਹੜੀ ਮਤਲਬ ਕੰਮ, ਜਿਸ ਤਰ੍ਹਾਂ ਹੁਣ ਤੁਸੀਂ ਮੰਨ ਲਓ ਕੁਛ ਅਸੀਂ ਬੇਸਣ ਦਾ ਘੋਲ ਵੀ ਬਣਾਉਂਦੇ ਤੇ ਉਹ ਵੀ ਸਾਡੇ ਕੋਲ ਚਿਮਚੇ ਦੇ ਨਾਲ ਨਹੀਂ ਸੈਟਿੰਗ ਬੈਠਦਾ, ਜੋ ਕਿ ਇੱਕ ਘੋਲ ਜਾਂ ਮੱਖਣ ਜਾਂ ਮਤਲਬ ਮਲਾਈ ਵਗੈਰਾ ਜੋ ਵੀ ਹੈ।
ਜੇ ਪਰਮਾਤਮਾ ਨੇ ਤੁਹਾਨੂੰ ਸੋਹਣੇ ਤਰੀਕੇ ਨਾਲ ਨੈਣ ਪ੍ਰੈਣ ਹੱਥ ਦਿੱਤੇ ਨੇ ਤੇ ਕੋਸ਼ਿਸ਼ ਕਰੋ ਕਿ ਅੰਗਰੇਜ਼ੀ ਬਣਨ ਨਾਲੋਂ ਦੇਸੀ ਕੰਮ ਹੀ ਵਧੀਆ। ਪੁਰਾਣੀਆਂ ਬਜ਼ੁਰਗ ਬੀਬੀਆਂ ਜਿਹੜੀਆਂ ਹੁੰਦੀਆਂ ਸੀ ਨਾ, ਉਹ ਇਸ ਤਰ੍ਹਾਂ ਹੀ ਲੱਸੀਆਂ ਕੱਢਦੀਆਂ ਸੀ, ਮੱਖਣ ਕੱਢਦੀਆਂ ਹੁੰਦੀਆਂ ਸੀ ਤੇ ਮੈਂ ਕਹਿੰਦੀ ਇੰਨਾ ਨਾ ਕਿਤੇ ਮੱਖਣ ਨਿਕਲ ਆਉਂਦਾ ਹੁੰਦਾ ਸੀ। ਤੇ ਅੱਜ ਕੱਲ੍ਹ ਪਤਾ ਨਹੀਂ ਲੋਕ ਮਾਡਲ ਹੋ ਗਏ ਆ ਤੇ ਆਪਣੇ ਆਪ ਨੂੰ ਸਮਝਦੇ, ਨਹੀਂ ਜੀ ਨਹੀਂ, ਅਸੀਂ ਤੇ ਪਤਾ ਨਹੀਂ ਕਿਹੜੇ ਇੰਡੀਆ ਦੇ ਵਿੱਚ ਰਹਿ ਰਹੇ ਜਾਂ ਕਿਹੜੇ ਫੋਰਨ ਕੰਟਰੀ 'ਚ ਰਹਿ ਰਹੇ ਹਾਂ। ਤੇ ਬਟ ਨਹੀਂ, ਜੋ ਸਾਡੇ ਲਾਈਫ ਸਿਸਟਮ ਜਿਸ ਤਰ੍ਹਾਂ ਦਾ ਸਿੰਪਲ ਸੋਬਰ ਹੈ, ਉਸ ਤਰ੍ਹਾਂ ਦਾ ਹੀ ਰਹਿਣਾ ਸਿੱਖੋ। ਹੁਣ ਮੈਨੂੰ ਜੇ ਕਿਸੇ ਨੇ ਕਿਸੇ ਨੇ ਵੀ ਕਮੈਂਟ ਵਿੱਚ ਕਿਹਾ ਨਾ ਕਿ ਮੈਡਮ ਹੱਥ ਵਾਸ਼ ਕਰ ਲਏ ਸੀ, ਤਾਂ ਮੈਨੂੰ ਲੱਗਦਾ ਕਿ ਉਹ ਮੇਰੀ ਵੀਡੀਓ ਸੁਣਨ ਤੋਂ ਪਹਿਲਾਂ ਫਿਰ ਮੈਨੂੰ ਕਮੈਂਟਸ ਦੇਵੇ, ਠੀਕ ਹੈ ਨਾ? ਬਟ ਮੈਨੂੰ ਵਧੀਆ ਲੱਗਦਾ ਜੋ ਕੰਮ ਸਾਡੇ ਰਿਪੇਅਰ ਆਪਣੇ ਆਪ ਨਾਲ ਜੋ ਸੈਟਿੰਗਸ ਮਤਲਬ ਹੋ ਜਾਂਦੀ ਹੈ, ਜਾਂ ਮਧਾਣੀਆਂ ਨਾਲ ਜਾਂ ਚਿਮਚਿਆਂ ਨਾਲ ਜਾਂ ਮਸ਼ੀਨਾਂ ਨਾਲ ਇਹ ਚੀਜ਼ਾਂ ਨਹੀਂ ਨਿਕਲ ਪਾਉਂਦੀਆਂ। ਹੁਣ ਮੈਂ ਤੁਹਾਨੂੰ ਪਤਾ ਆਈਸ ਕਿਊਬ ਇਹਦੇ ਵਿੱਚ ਡਾਲਿਆ ਸੀ ਤੇ ਆਈਸ ਕਿਊਬ ਡਾਲ ਕੇ ਮੈਂ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਛੱਡਿਆ ਤੇ ਦੇਖੋ ਕਿੰਨਾ ਮਤਲਬ ਵਧੀਆ ਮੱਖਣ ਨਿਕਲ ਕੇ ਆਇਆ ਹੈ ਬਾਹਰ। ਤੇ ਘਰ ਦਾ ਘਿਓ ਵਗੈਰਾ ਖਾਣਾ ਉਹ ਵੀ ਬਹੁਤ ਫਾਇਦੇਮੰਦ ਹੈ। ਤੁਹਾਨੂੰ ਪਤਾ ਬਾਹਰ ਦਾ ਘਿਓ ਵੀ ਮੈਂ ਕਿਸੇ ਨੂੰ ਗਲਤ ਨਹੀਂ ਕਵਾਂਗੀ, ਬਟ ਯਾਰ ਤੁਹਾਨੂੰ ਕੀ ਲੱਗਦਾ ਹੈ ਕਿ ਬਾਹਰ ਦਾ ਘਿਓ ਕਿੰਨਾ ਮਤਲਬ ਤਰੀਕੇ ਨਾਲ ਬਣਿਆ ਹੋਏਗਾ ਜਾਂ ਕੀ ਕੁਝ ਮਿਕਸ ਕੀਤਾ ਵੀ ਹੋਏਗਾ ਕਿ ਨਹੀਂ ਕੀਤਾ ਹੋਏਗਾ? ਬਟ ਜੋ ਓਰੀਜਨਲ ਚੀਜ਼ ਹੈ ਓਰੀਜਨਲ ਹੈ, ਕਦੀ ਫੇਕਨੈਸ ਨਹੀਂ ਹੋ ਸਕਦੀ। ਜੋ ਆ ਤੁਹਾਡੇ ਹੱਥੀਂ ਕੱਢਿਆ ਹੋਇਆ ਮਤਲਬ ਜੋ ਵੀ ਹੈ, ਜਿਸ ਤਰ੍ਹਾਂ ਮੱਖਣ ਲਗਾ ਲਓ ਜਾਂ ਫਿਰ ਤੁਸੀਂ ਪਨੀਰ ਲਗਾ ਲਓ ਜਾਂ ਫਿਰ ਤੁਸੀਂ ਖੁਦ ਦਾ ਬਣਾਇਆ ਹੋਇਆ ਕੁਝ ਵੀ ਲਗਾ ਲਓ, ਉਹ ਇੱਕ ਯਾਰ ਇਸ ਚੀਜ਼ ਦਾ ਹੁੰਦਾ ਕਿ ਹਾਂ ਯਾਰ ਇਹ ਸਾਡੇ ਹੱਥ ਦੀ ਬਣੀ ਹੋਈ ਚੀਜ਼ ਹੈ, ਬਿਲਕੁਲ ਵਧੀਆ ਫਰੈਸ਼ ਹੈ ਤੇ ਕੋਈ ਵੀ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੋ ਸਕਦੀ, ਹੈ ਨਾ? ਤੇ ਇਹ ਦੇਖੋ ਜੀ, ਗੱਲਾਂ ਕਰਦੇ ਕਰਦੇ ਸਮੇਂ ਤੇ ਉਹ ਜਿਹੜਾ ਮੈਸੇਂਜਰ ਵਾਲਾ ਆ ਨਾ, ਉਹਨਾਂ ਨੇ ਵੀ ਕਿਤੇ ਨਾ ਕਿਤੇ ਵੀਡੀਓ ਦੇਖਣਗੇ ਤੇ ਪਤਾ ਲੱਗ ਜਾਏਗਾ। ਪਤਾ ਨਹੀਂ ਕੀ ਗੱਲ, ਮੇਰੀ ਸ਼ਕਲ ਵੇਖ ਕੇ ਕਿਉਂ ਲੋਕ ਜੱਜ ਕਰਦੇ ਰਹਿੰਦੇ ਕਿ ਮੈਡਮ ਕੰਮ ਨਹੀਂ ਕਰਦੀ, ਮੈਡਮ ਕੰਮ ਨਹੀਂ ਕਰਦੀ। ਘਰ ਦੇ ਕੰਮ ਤੁਸੀਂ ਥੋੜ੍ਹਾ ਕਰਨ ਆਉਂਦੇ ਹੋ ਮੇਰੇ, ਹੈ ਨਾ? ਝਾੜੂ ਪੋਚਾ, ਕੱਪੜੇ ਧੋਣੇ, ਬੱਚੇ ਦੇਖਣੇ, ਯਾਰ ਕਿੰਨੇ ਕੰਮ ਹੋ ਜਾਂਦੇ ਨੇ ਤੇ ਤੁਸੀਂ ਐਵੇਂ ਬੈਠੇ ਬੈਠੇ ਜੱਜ ਕਰਦੇ ਰਹਿੰਦੇ ਹੋ ਹਰ ਇੱਕ ਨੂੰ। ਮੇਰੇ ਤੁਸੀਂ ਕਦੀ ਵੀ ਦੇਖਿਆ ਹੋਵੇਗਾ, ਮੈਂ ਕਦੀ ਕਿਸੇ ਨੂੰ ਮੈਸੇਜ ਗਲਤ ਨਹੀਂ ਕਰਦੀ ਜਾਂ ਮੈਂ ਕਿਸੇ ਨੂੰ ਗਲਤ ਮੈਸੇਜ ਨਹੀਂ ਦਿੰਦੀ। ਮੈਂ ਫਿਰ ਵੀ ਕਹਿੰਦੀ ਧੰਨਵਾਦ, ਸ਼ੁਕਰੀਆ ਤੁਹਾਡਾ, ਧੰਨਵਾਦ ਜੀ, ਬਹੁਤ ਬੜੀ ਮਿਹਰਬਾਨੀ ਤੁਹਾਡੀ ਸਾਰਿਆਂ ਦੀ ਕਿ ਤੁਸੀਂ ਮੈਨੂੰ ਇੰਨਾ ਮੈਸੇਜ ਛੱਡ ਰਹੇ ਹੋ। ਬਟ ਮੈਨੂੰ ਗੁੱਸਾ ਆ ਜਾਂਦਾ, ਪਰ ਮੈਂ ਕੀ ਕਰਾਂ, ਮੈਂ ਆਪਣੇ ਗੁੱਸੇ ਨੂੰ ਕੰਟਰੋਲ ਕਰਨਾ ਸਿੱਖਿਆ ਹੋਇਆ, ਤਦੇ ਅੱਜ ਤੱਕ ਇੱਥੋਂ ਤੱਕ ਪਹੁੰਚ ਪਾਈ ਹਾਂ। ਤੇ ਜੇ ਕਿਤੇ ਗੁੱਸੇ ਨੂੰ ਕੰਟਰੋਲ ਕਾਬੂ ਕਰਨਾ ਨਾ ਸਿੱਖਿਆ ਹੁੰਦਾ ਤੇ ਹੁਣ ਨੂੰ ਪਤਾ ਨਹੀਂ ਮੈਂ ਮਤਲਬ ਕਿੱਥੇ ਦੀ ਕਿੱਥੇ ਪਹੁੰਚੀ ਹੁੰਦੀ। ਸੋ ਇਹ ਦੇਖੋ ਜੀ, ਲੱਸੀ ਬਿਲਕੁਲ ਆਪਣੀ ਹੋ ਚੁੱਕੀ ਹੈ ਤੇ ਮਤਲਬ ਤੁਸੀਂ ਦੇਖ ਰਹੇ ਹੋਵੋਗੇ ਮੱਖਣ ਜਿਹੜਾ ਵਾ ਆਪਣਾ ਪ੍ਰੋਪਰ ਨਿਕਲ ਕੇ ਬਾਹਰ ਆ ਚੁੱਕਿਆ ਲੱਸੀ ਚੋਂ। ਅਸੀਂ ਇਸ ਦੀ ਕੜ੍ਹੀ ਬਣਾਵਾਂਗੇ। ਮੈਂ ਕਿਸੇ ਸਿਆਣੇ ਨੂੰ ਪੁੱਛਾਂਗੀ, ਹਜੇ ਵੀ ਘੀ ਹੈਗਾ ਇਹਦੇ ਅੰਦਰ, ਮੱਖਣ ਹੈਗਾ, ਬਟ ਚਲੋ ਕੋਈ ਨਾ। ਤੇ ਬਾਕੀ ਇੱਧਰ ਦੇਖੋ, ਪ੍ਰੋਪਰ ਮੱਖਣ ਨਿਕਲ ਕੇ ਜਿਹੜਾ ਬਾਹਰ ਆ ਗਿਆ ਔਰ ਇਸ ਮੱਖਣ ਨੂੰ ਅਸੀਂ ਥੋੜ੍ਹੀ ਦੇਰ ਰੈਸਟ ਲਈ ਰੱਖਾਂਗੇ। ਰੈਸਟ ਤੋਂ ਬਾਅਦ ਫਿਰ ਅਸੀਂ ਇਹਨੂੰ ਫਰੀਜ਼ਰ ਦੇ ਵਿੱਚੋਂ ਨਿਕਾਲ ਕੇ ਤੇ ਅਸੀਂ ਇਹਦਾ ਘੀ ਰੈਡੀ ਕਰਾਂਗੇ ਤੇ ਬਹੁਤ ਵਧੀਆ ਘੀ ਮਤਲਬ ਰੈਡੀ ਹੁੰਦਾ। ਤੇ ਬਾਕੀ ਹਾਊਸ ਵਲੌਗਿੰਗ ਦੇਖਿਆ ਜਾਵੇ ਤਾਂ ਮੈਂ ਹਜੇ ਹਾਊਸ ਵਲੌਗਿੰਗ ਕਰਨਾ ਨਹੀਂ ਜ਼ਰੂਰੀ ਸਮਝ ਰਹੀ, ਕਿਉਂਕਿ ਮੇਰੇ ਬਹੁਤ ਸਾਰੇ ਛੋਟੇ ਛੋਟੇ ਕੰਮ ਹੈ ਤੇ ਇਸ ਲਈ ਮੈਂ ਸੋਚਿਆ ਚਲੋ ਮੈਂ ਕਿਚਨ ਡਿਪਾਰਟ ਦੇ ਵਿੱਚ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਮੇਰਾ ਖੁਦ ਦਾ ਜੋ ਕੀ ਹੈ ਮੈਂ ਰਿਪੇਅਰ ਕੀਤਾ ਮੱਖਣ ਜਿਹੜਾ ਕਿ ਨਿਕਲਿਆ। ਤੁਹਾਨੂੰ ਪਤਾ ਕਿੰਨੇ ਟਾਈਮ ਦਾ ਹੈ, ਸਿਰਫ ਔਰ ਸਿਰਫ ਪੰਦਰਾਂ ਡੇ ਤੋਂ ਲੈ ਕੇ ਵੀਹ ਡੇ ਦੇ ਵਿੱਚ ਵਿੱਚ ਵਾਲਾ ਮੱਖਣ ਹੈ ਤੇ ਦੁੱਧ ਹੈ, ਕਿਉਂਕਿ ਲਾਲ ਪੈਕੇਟ ਜਿਹੜਾ ਦੁੱਧ ਦਾ ਹੁੰਦਾ ਨਾ, ਉਹ ਬਹੁਤ ਜ਼ਿਆਦਾ ਮਤਲਬ ਪ੍ਰੋਪਰ ਫੁੱਲ ਹੁੰਦਾ, ਫੈਟ ਵਾਲਾ ਹੁੰਦਾ ਤੇ ਉਹਦੀ ਜਿਹੜੀ ਮਲਾਈ ਹੈ ਭਰਪੂਰ ਨਿਕਲ ਕੇ ਬਾਹਰ ਆਉਂਦੀ ਹੈ, ਠੀਕ ਹੈ। ਸੋ ਓਕੇ ਜੀ, ਟੇਕ ਕੇਅਰ, ਆਪਣਾ ਆਪਣਾ ਧਿਆਨ ਰੱਖਣਾ। ਮੈਂ ਤੁਹਾਡੀ Monika Dhawan ਤੁਹਾਨੂੰ ਮਿਲਦੀ ਰਵਾਂਗੀ ਆਪਣੀ ਨੈਕਸਟ ਵੀਡੀਓ ਦੇ ਵਿੱਚ। ਸੋ ਟੇਕ ਕੇਅਰ ਜੀ, ਬਾਏ ਬਾਏ।